ਓ ਜੀ ਤੇਰੇ ਸਿਰ ਦਾ ਸਿੰਗਾਰ, ਮੈया ਜੀ ਤੇਰੇ ਸਿਰ ਦਾ ਸਿੰਗਾਰ, ਚੂਨਰ ਬਨ ਬਨ ਪਾਉਂਦੀ ਓ।
ਕੁੰਬੀ ਬੇਰੀ ਸ਼ਕਤੀ ਨਗਰ ਵਿਖੇ ਨਵਮੀ ਦੇ ਮੌਕੇ ਤੇ ਮਾਤਾ ਰਾਣੀ ਦਾ ਸ਼ਿੰਗਾਰ ਕਰਕੇ ਕੀਤਾ ਗਿਆ ਸ਼ੁਕਰਾਨਾ। ਹਰ ਰੋਜ਼ ਲੱਗ ਰਹੀਆਂ ਨੇ ਮਾਂ ਦੀਆਂ ਚੌਂਕੀਆਂ। ਸ਼ਿਵ ਧਾਮ ਬਾਬਾ ਸਵਰੂਪ ਦਾਸ ਜੀ ਦੀ ਕੁੰਬੀ ਬੇਰੀ ਸ਼ਕਤੀ ਨਗਰ ਵਿਖੇ ਨਵਮੀ ਦੇ ਪਵਿੱਤਰ ਮੌਕੇ ਤੇ ਮਾਤਾ ਰਾਣੀ ਦਾ ਸ਼ਿੰਗਾਰ ਕਰਕੇ ਸ਼ੁਕਰਾਨਾ ਕੀਤਾ ਗਿਆ। ਇਸ ਮੌਕੇ ਹਰ ਰੋਜ਼ ਮਾਂ ਦੀਆਂ ਚੌਂਕੀਆਂ ਲੱਗ ਰਹੀਆਂ ਨੇ ਅਤੇ ਅੱਜ ਅਸ਼ਟਮੀ ਤੇ ਨਵਮੀ ਵਿਸ਼ੇਸ਼ ਪੁਰਬ ਤੇ ਵੀਨਾ ਭਾਟੀਆ, ਸ਼੍ਰੀਮਤੀ ਉਰਮਿਲਾ ਅਤੇ ਇਸ ਦੇ ਨਾਲ ਸਪਨਾ ਵਿਕਾਸ ਭਾਟੀਆ ਅਤੇ ਇਸ ਦੇ ਨਾਲ ਸੁਨੀਤ ਸ਼ਰਮਾ ਅਤੇ ਇਸ ਦੇ ਨਾਲ ਰਾਜੂ ਵੱਲੋਂ ਮਾਤਾ ਦਾ ਸ਼ਿੰਗਾਰ ਕੀਤਾ ਗਿਆ ਅਤੇ ਮਾਂ ਦੇ ਰੂਪ ਦੇ ਦਰਸ਼ਨ ਕਰਕੇ ਹਰ ਭਗਤ ਮਹਾਮਾਈ ਦੀ ਜੈ ਕਰ ਉੱਠਿਆ। ਦਰਬਾਰ ਅੰਦਰ ਐਦਾਂ ਦਾ ਮਾਹੌਲ ਬਣ ਗਿਆ ਜਿਵੇਂ ਮਾਤਾ ਸ਼ੇਰਾਂ ਦੇ ਸਵਾਰ ਹੋ ਕੇ ਆਪ ਆਈ ਹੋਏ। ਇਸ ਮੌਕੇ ਤੇ ਪ੍ਰਸਿੱਧ ਪੰਡਤ ਫਤਿਹ ਕ੍ਰਿਸ਼ਨ ਅਤੇ ਵੀਨਾ ਭਾਟੀਆ ਵੱਲੋਂ ਕੰਜਕਾਂ ਨੂੰ ਪੂਜਨ ਕੀਤਾ ਗਿਆ, ਭਜਨ ਗਾਏ ਗਏ ਅਤੇ ਇਸ ਦੇ ਨਾਲ ਹੀ ਗੌਰਵ ਅਤੇ ਇਸ ਦੇ ਨਾਲ ਹੀ ਵਰੁਣ ਬਬਲ ਨੇ ਮਾਤਾ ਰਾਣੀ ਦੀਆਂ ਭੇਟਾਂ ਗਾ ਕੇ ਭਗਤਾਂ ਨੂੰ ਭਾਵ ਭਰੇ ਭਜਨਾਂ ਤੇ ਝੂਮਣ ਲਈ ਮਜਬੂਰ ਕਰ ਦਿੱਤਾ। ਮਾਂ ਨੂੰ ਲਾਲ ਚੋਲਾ ਅਤੇ ਲਾਲ ਚੂੜੀਆਂ ਚੜਾਈਆਂ ਗਈਆਂ ਅਤੇ ਭਗਤਾਂ ਵਿੱਚ ਖੂਬ ਭਾਵਨਾ ਅਤੇ ਜੋਸ਼ ਦੇ ਦਰਸ਼ਨ ਹੋਏ। ਮੌਕੇ ਤੇ ਮੰਦਰ ਕਮੇਟੀ ਦੇ ਪ੍ਰਧਾਨ Parmod Bhatia ਅਤੇ ਮਹਾਜਨ ਨੇ ਆਏ ਹੋਏ ਭਗਤਾਂ ਨੂੰ ਸਰੋਪੇ ਭੇਟ ਕੀਤੇ ਇਸ ਤੇ ਮਾਂ ਦਾ ਪ੍ਰਸ਼ਾਦ ਵਰਤਾਇਆ।